ਸਤਿ ਸ਼੍ਰੀ ਅਕਾਲ ਜੀ। ਇਹ ਵਾਲੇ ਸੂਟ ਨੇ ਜੀ, ਬਨਾਰਸੀ ਬ੍ਰੋਕੇਡ ਦੀ ਸ਼ਰਟ ਰਹੇਗੀ ਜੀ, ਨਾਲ ਬਾਟਮ ਹੈ ਜਿਹੜੀ ਸਿਲਕ ਦੀ ਰਹੇਗੀ ਜੀ, ਵਿਦਆਊਟ ਦੁਪੱਟਾ ਰਹਿਣਗੇ ਜੀ। ਪ੍ਰਾਈਸ ਹੈ ਜਿਹੜਾ ਸੱਤ ਸੌ ਰੁਪਏ, ਫ੍ਰੀ ਸ਼ਿਪਿੰਗ ਰਹੇਗੀ, ਕੋਈ ਵੀ ਐਕਸਟਰਾ ਚਾਰਜੇਸ ਨਹੀਂ ਹੋਣਗੇ, ਓਨਲੀ ਸੱਤ ਸੌ ਰੁਪਏ ਫ੍ਰੀ ਸ਼ਿਪਿੰਗ ਹੈ ਜੀ। ਅਤੇ ਇਹਨਾਂ ਦੇ ਵਿੱਚ ਤੁਹਾਨੂੰ ਕਲਰਸ ਨੇ ਜਿਹੜੇ ਕਾਫੀ ਜ਼ਿਆਦਾ ਮਿਲ ਜਾਣਗੇ, ਇੱਕ ਕਲਰ ਦੇ ਚਾਰ ਚਾਰ design ਹੋਣਗੇ। ਤੁਸੀਂ ਪ੍ਰੋਪਰਲੀ design ਹੈ ਜਿਹੜੇ ਚੈੱਕ ਕਰ ਸਕਦੇ ਹੋ। ਸੇਮ design ਨਹੀਂ ਹੋਣਗੇ ਜੀ, ਜਿਵੇਂ ਬਲੈਕ ਦੇ ਵਿੱਚ ਤਿੰਨ ਚਾਰ design ਨੇ, ਬਲੂ ਦੇ ਵਿੱਚ ਵੀ ਤੁਹਾਨੂੰ ਤਿੰਨ ਚਾਰ design ਨੇ ਜਿਹੜੇ ਤੁਹਾਨੂੰ ਅਲੱਗ-ਅਲੱਗ design ਨੇ ਜੀ ਸੇਮ ਕਲਰ ਦੇ ਵਿੱਚ। ਸੋ ਪ੍ਰੋਪਰ ਹੈ ਜਿਹੜਾ ਵੀਡੀਓ ਨੂੰ ਚੈੱਕ ਕਰਿਓ। ਅਤੇ ਵਿਦਆਊਟ ਦੁਪੱਟਾ ਨੇ ਜੀ, ਬ੍ਰੋਕੇਡ ਦੀ ਸ਼ਰਟ ਰਹੇਗੀ ਅਤੇ ਨਾਲ ਸਿਲਕ ਦੀ ਜਿਹੜੀ ਬਾਟਮ ਹੈ ਜੀ। ਅਤੇ WhatsApp 'ਤੇ ਜਿਹੜੇ ਤੁਸੀਂ ਆਪਣੀ ਆਰਡਰਸ ਹੈ ਉਹ ਬੁੱਕ ਕਰਵਾ ਸਕਦੇ ਹੋ ਜੀ। ਪੇਮੈਂਟ ਹੈ ਜਿਹੜੀ ਔਨਲਾਈਨ ਹੋਏਗੀ ਜੀ, ਕੈਸ਼ ਔਨ ਡਿਲੀਵਰੀ ਨਹੀਂ ਹੋਏਗੀ। ਪੇਮੈਂਟ ਅਤੇ ਐਡਰੈਸ ਸੈਂਡ ਕਰਕੇ ਜਿਹੜਾ ਤੁਸੀਂ ਪ੍ਰੋਪਰਲੀ ਆਪਣਾ ਔਡਰ ਹੈ ਉਹ WhatsApp 'ਤੇ ਬੁੱਕ ਕਰਵਾ ਸਕਦੇ ਹੋ ਜੀ। nine nine one five one six eight three five two ਜਿਹੜਾ ਕਿ WhatsApp number ਹੈ, ਤੁਸੀਂ ਉਸ 'ਤੇ ਜਾ ਕੇ ਬੁਕਿੰਗ ਹੈ ਜਿਹੜੀ ਆਪਣੀ ਕਰਵਾ ਸਕਦੇ ਹੋ। ਸਾਰੇ ਹੀ ਕਲਰ ਅਵੇਲੇਬਲ, design ਅਵੇਲੇਬਲ ਨੇ।